ਕਹਿਣਗੇ ਲਾਲ ਰੰਗ ਦੀ ਕੋਲਗੇਟ ਲੈ ਕੇ ਆਈ, ਫਲਾਨੀ ਲੈ ਕੇ, ਲੂਣ ਵਾਲੀ ਲੈ ਕੇ ਆਈ। ਕੋਲਗੇਟ ਕੋਲਗੇਟ ਇੱਕ ਵੈਰੀ ਫੇਮਸ, ਬਹੁਤ ਹੀ ਮਸ਼ਹੂਰ ਬ੍ਰਾਂਡ ਆ। ਉਹਦੀ ਜ਼ਬਰਦਸਤ ਟੈਸਟੀਮਨੀ ਆ। ਜਿਹੜਾ ਵਿਲੀਅਮ ਕੋਲਗੇਟ ਸੀ, ਜਿਹੜਾ ਓਨਰ ਹੈ ਇਸ ਕੰਪਨੀ ਦਾ, ਉਹ ਪਹਿਲਾਂ ਸਾਬਣ ਤੇ ਮੋਮਬੱਤੀਆਂ ਬਣਾਉਂਦਾ ਹੁੰਦਾ ਸੀ, ਪਰ ਉਹਦਾ ਕੰਮ ਨਹੀਂ ਚੱਲਿਆ। ਉਹਨੇ ਇਸ ਕੰਮ ਦੇ ਵਿੱਚ ਬਹੁਤ ਵੱਡਾ ਘਾਟਾ ਖਾਧਾ। ਔਰ ਇੱਕ ਵਾਰੀ ਉਹਨੂੰ ਚਾਂਸ ਮਿਲਿਆ ਇੱਕ ਪਾਇਲਟ ਨਾਲ ਗੱਲਬਾਤ ਕਰਨ ਦਾ। ਇੱਕ ਜਹਾਜ਼ ਨੂੰ ਉਡਾਉਣ ਵਾਲਾ ਪਾਇਲਟ ਉਹਨੂੰ ਮਿਲਿਆ ਔਰ ਉਸ ਪਾਇਲਟ ਨੇ ਉਹਨੂੰ ਗੁੱਡ ਨਿਊਜ਼ ਦੱਸੀ, ਪ੍ਰਭੂ ਯੀਸੂ ਮਸੀਹ ਜੀ ਦੇ ਬਾਰੇ ਵਿੱਚ ਦੱਸਿਆ ਕਿ ਤੂੰ ਇੰਨਾ ਥੱਕਿਆ ਆ, ਬੋਝ ਹੇਠ ਆ, ਤੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆ, ਪ੍ਰਭੂ ਤੁਹਾਨੂੰ ਆਰਾਮ ਦੇਣਗੇ। ਔਰ ਜਿਹੜਾ ਤੇਰੀ ਬਿਜ਼ਨਸ ਦਾ ਲਾਸ ਹੋ ਰਿਹਾ ਆ, ਤੂੰ ਜੋ ਕੁਝ ਵੀ ਤੇਰੇ ਕੋਲ ਆ ਉਹਦੇ ਚੋਂ ਦਸਵੰਦ ਪਲੱਸ ਭੇਟਾ, ਦੋ ਚੀਜ਼ਾਂ ਪਰਮੇਸ਼ਵਰ ਦੇ ਨਾਲ ਵਫਾਦਾਰੀ ਦੇ ਨਾਲ ਕਰਨੀਆਂ ਸ਼ੁਰੂ ਕਰ ਤੇ ਫਿਰ ਤੂੰ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਦੇਖੇਗਾ। ਤਾਂ ਕੋਲਗੇਟ ਨੇ, ਵਿਲੀਅਮ ਨੇ, ਉਹਨੇ ਪਰਮੇਸ਼ਵਰ ਦੇ ਨਾਲ ਪ੍ਰੋਮਿਸ ਕੀਤਾ। ਉਹਨੇ ਕਿਹਾ, ਪ੍ਰਭੂ, ਜੋ ਉਹਦੇ ਕੋਲ ਤੁੱਛ ਸੀਗਾ, ਜੋ ਪਰਮੇਸ਼ਵਰ ਨੇ ਦਿੱਤਾ ਸੀ, ਉਹਨੇ ਉਡੀਕਿਆ ਨਹੀਂ ਪਹਿਲਾਂ ਮੈਨੂੰ ਦੇ, ਮੈਂ ਦੇਵਾਂਗਾ। ਉਹਨੇ ਜੋ ਤੁੱਛ ਸੀਗਾ ਉਹ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਪਾਇਆ, ਪ੍ਰਭੂ ਦੀ ਹਜ਼ੂਰੀ ਵਿੱਚ ਗਿਆ, ਰਿਪੈਂਟੈਂਸ ਦੇ ਵਿੱਚ ਗਿਆ, ਤੌਬਾ ਕੀਤੀ ਉਹਨੇ, ਨਜ਼ਰਾਨਾ ਚੜਾਇਆ, ਦਸਵੰਧ ਦਿੱਤਾ ਔਰ ਉਹਨੇ ਕਿਹਾ, ਪ੍ਰਭੂ, ਅੱਜ ਤੋਂ ਜਦੋਂ ਤੂੰ ਮੈਨੂੰ ਵਧਾਉਣਾ ਸ਼ੁਰੂ ਕਰੇ ਤਾਂ ਮੈਂ ਆਪਣਾ ਦਸਵੰਧ ਪੂਰੀ ਇਮਾਨਦਾਰੀ ਦੇ ਨਾਲ ਤੇਰੀ ਹਜ਼ੂਰੀ ਦੇ ਵਿੱਚ ਦਿਆ ਕਰਾਂਗਾ। ਤਾਂ ਪਰਮੇਸ਼ਵਰ ਨੇ ਉਹਨੂੰ ਵਧਾਉਣਾ ਸ਼ੁਰੂ ਕਰ ਦਿੱਤਾ, ਬਹੁਤ ਛੇਤੀ ਵਧਣ ਲੱਗ ਗਿਆ। ਫਿਰ ਉਹਨੇ ਪ੍ਰੋਮਿਸ ਕੀਤਾ, ਪ੍ਰਭੂ, ਤੂੰ ਮੈਨੂੰ ਇੰਨਾ ਵਧਾਇਆ ਆ, ਮੈਂ ਵੀਹ ਪਰਸੈਂਟ ਦੇਵਾਂਗਾ। ਤਾਂ ਪ੍ਰਭੂ ਨੇ ਹੁਣ ਵੀਹ ਪਰਸੈਂਟ ਜਾਂਦਾ ਤੇ ਉਹਦੀ ਜਿਹੜੀ ਇਨਕਮ ਆ ਉਹ ਵੀ ਤੇ ਵੀਹ ਪਰਸੈਂਟ ਦੇ ਹਿਸਾਬ ਨਾਲ ਹੀ ਵਧੂਗੀ। ਉਹ ਹੋਰ ਬਲੈਸ ਹੋਇਆ, ਹੁਣ ਉਹ ਤੀਹ ਪਰਸੈਂਟ ਤੇ ਆ ਗਿਆ, ਪੰਜਾਹ ਪਰਸੈਂਟ ਤੇ ਆ ਗਿਆ। ਤਾਂ ਉਹਦੀ ਟੈਸਟੀਮਨੀ ਦੇ ਵਿੱਚ ਇਦਾਂ ਲਿਖਿਆ ਆ ਕਿ ਆਖਰੀ ਸਮੇਂ ਦੇ ਵਿੱਚ ਉਹ ਸਿਰਫ ਦਸ ਪਰਸੈਂਟ ਆਪ ਰੱਖਦਾ ਸੀ, ਇੰਨਾ ਪਰਮੇਸ਼ਵਰ ਨੇ ਬਲੈਸ ਕੀਤਾ ਕਿ ਨੱਬੇ ਪਰਸੈਂਟ ਉਹਨੇ ਪਰਮੇਸ਼ਵਰ ਦੇ ਕੰਮਾਂ ਦੇ ਲਈ ਦਿੱਤੇ। ਉਹ ਬੰਦਾ ਜਿਹੜਾ ਸਾਬਣ ਅਤੇ ਮੋਮਬੱਤੀਆਂ ਬਣਾਉਣ ਦਾ ਕਾਰੋਬਾਰ ਕਰਨ ਵਿੱਚ ਫੇਲ ਹੋ ਗਿਆ ਸੀ, ਅੱਜ ਉਹ ਕੋਲਗੇਟ ਹਰ ਘਰਾਂ ਦੇ ਵਿੱਚ ਪਾਈ ਜਾਂਦੀ ਆ ਔਰ ਬਹੁਤ ਸਾਰੇ ਮੈਡੀਕਲ ਕਾਲਜ ਆ।